ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਨੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ।
ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਪਿਛਲੇ ਭਾਗ ਦੇ ਵਿੱਚ 51 ਪੌੜੀਆਂ ਦਾ ਜਾਪ ਸਾਹਿਬ ਜੋ ਕਥਾ ਵਾ ਹੋ ਚੁੱਕੀ ਆ ਔਰ 52 ਪੌੜੀ ਦੇ ਵਿੱਚ ਸਤਿਗੁਰੂ ਧੰਨ ਗੁਰੂ ਸੀ ਮਹਾਰਾਜ ਅਕਾਲ ਪੁਰਖ ਨੂੰ ਕੀ ਸੰਬੋਧਨ ਕਰਕੇ ਦੱਸਦੇ ਹਨ? ਨਮੋ ਸ਼ਸਤਰ ਪਾਣੇ। ਨਮੋ ਦਾ ਮਤਲਬ ਨਮਸਕਾਰ। ਸ਼ਸਤਰ, ਸ਼ਸਤਰ ਦਾ ਮਤਲਬ ਆ ਜਿੱਦਾਂ ਆਪਾਂ ਤਲਵਾਰ ਆ, ਨੇਜਾ ਵਾ ਔਰ ਬਰਛੀ ਹੈ ਆਰ। ਇਹ ਸ਼ਸਤਰ ਜਿਹੜੇ ਆ, ਸ਼ਸਤਰਾਂ ਨੂੰ ਕਿਹਾ ਗਿਆ ਵਾ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਸ਼ਸਤਰ ਵੀ ਤੇਰੇ ਬਣਾਏ ਹੋਏ ਆ ਤੇ ਪਾਉਣ ਵਾਲਾ ਵੀ ਤੂੰ ਆ। ਨਮੋ ਅਸਤਰ ਮਾਨੇ, ਨਮੋ ਨਮਸਕਾਰ। ਅਸਤਰ ਜਿੱਦਾਂ ਆਪਾਂ ਚੱਕਰ ਆ, ਇਹ ਲੈ ਲੈਂਦੇ ਆ ਆਰ ਸ਼ਸਤਰ। ਉਹ ਚੱਕਰ ਨੂੰ ਕਹਿਣ ਵਾਲੇ ਜੋ ਹੈ ਸਤਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ, ਸ਼ਸਤਰ ਪਾਉਣ ਵਾਲਾ ਤੂੰ, ਬਣਾਉਣ ਵਾਲਾ ਤੂੰ, ਅਸਤਰ ਬਣਾਉਣ ਵਾਲਾ ਤੂੰ ਆ, ਉਹ ਸਾਰੇ ਚਲਾਉਣ ਵਾਲਾ ਵੀ ਤੂੰ ਆ, ਉਹ ਤੈਨੂੰ ਨਮਸਕਾਰ। ਨਮੋ ਪਰਮ ਗਿਆਤਾ। ਗਿਆਤਾ ਦਾ ਮਤਲਬ ਆ ਉਹ ਸਾਰਿਆਂ ਦੇ ਦਿਲਾਂ ਦੇ ਜਾਣਨ ਵਾਲਾ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰੇ ਸੰਸਾਰ ਦੀ ਜਾਣਨ ਵਾਲਾ ਵਾਂ, ਪਰ ਤੇਰਾ ਅਸਲੀ ਭੇਦ ਤੈਨੂੰ ਕਿਸੇ ਨਹੀਂ ਪਾਇਆ, ਤੂੰ ਸਾਰਿਆਂ ਦੀ ਜਾਣਨ ਵਾਲਾ। ਨਮੋ ਲੋਕ ਮਾਤਾ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰੇ ਜਗਤ ਦਾ ਮਾਤਾ ਹੈ।
ਅਪੇਖੀ ਅਭਰਮੀ, ਅਪੇਖੀ ਅਭਰਮੀ, ਅਭੋਗੀ ਅਭੁਗਤੇ, ਨਮੋ ਜੋਗ ਜੋਗੇਸਰੰ ਪਰਮ ਜੁਗਤੇ।
ਹੇ ਭੇਖੀ, ਭੇਖੀ ਦਾ ਮਤਲਬ ਹੈ ਕਿ ਤੂੰ ਭੇਖ ਵਿੱਚ ਨਹੀਂ ਆਉਂਦਾ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਭੇਖ ਤੋਂ ਰਹਿਤ ਆ, ਕਿ ਤੇਰਾ ਕੋਈ ਪਹਿਰਾਵਾ ਨਹੀਂ ਹੈਗਾ, ਅਭਰਮੀ। ਹੇ ਅਕਾਲ ਪੁਰਖ ਵਾਹਿਗੁਰੂ, ਭਰਮਾਂ ਤੋਂ ਰਹਿਤ ਹੈ, ਅਭੋਗੀ। ਉਹ ਭੋਗੀ ਦਾ ਮਤਲਬ ਸਾਰੇ ਜਗਤ ਭੋਗ ਰਿਹਾ, ਅਭੁਗਤੇ। ਤੂੰ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ, ਸਾਰੇ ਜਗਤ ਵਿੱਚ ਭੋਗਣ ਵਾਲਾ ਹੈ। ਨਮੋ ਜੋਗ ਜੋਗ ਜੋਗੇਸਰ।
ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਜੋਗੀਆਂ ਦਾ ਜੋਗੀ ਹੈ। ਪਰਮ ਜੁਗਤੇ, ਉਹ ਸਾਰਾ ਸੰਸਾਰ ਜਿਹੜਾ ਵਾ ਤੇਰੀ ਜੁਗਤ ਦੇ ਵਿੱਚ ਹੈ।
ਨਮੋ ਨਿਤ ਨਾਰਾਇਣੇ ਕਰੂਰ ਕਰਮੇ, ਨਮੋ ਪ੍ਰੇਤ ਅਪ੍ਰੇਤ ਦੇਵੈ ਸੁਧਰਮੇ।
ਨਮੋ ਨਿਤ ਨਾਰਾਇਣ, ਨਿਤ ਨਾਰਾਇਣ ਸਾਰੇ ਰੱਖਿਆ ਕਰਨ ਵਾਲਾ, ਸਾਰੇ ਦੀ ਸੰਭਾਲ ਕਰਨ ਵਾਲਾ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰਿਆਂ ਦੀ ਪਾਲਣ ਕਰਨ ਵਾਲਾ ਵਾ, ਸਾਰੇ ਰੱਖਿਆ ਕਰਨ ਵਾਲਾ ਹੈ। ਕਰੂਰ ਕਰਮੈ, ਨਿਰਦਈ ਸਾਰੇ ਨਾਸ਼ ਕਰਨ ਵਾਲਾ। ਹੇ ਅਕਾਲ ਪੁਰਖ ਵਾਹਿਗੁਰੂ, ਸਾਰੇ ਨਾਸ਼ ਕਰਨ ਵਾਲਾ ਵੀ ਹੈਗਾ ਵਾ। ਨਮੋ ਪ੍ਰੇਤ ਅਪ੍ਰੇਤ ਦੇਵੇ ਸਧਰਮੇ, ਸੁਧਰਮੇ ਧਰਮੀ, ਪ੍ਰੇਤ ਮਾੜੀ ਰੂਹ, ਅਪਰੇਤ ਚੰਗੀ ਰੂਹ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਮਾੜੀਆਂ ਰੂਹਾਂ ਵਿੱਚ ਵੀ ਆ, ਚੰਗੀਆਂ ਰੂਹਾਂ ਨੂੰ ਬਣਾਉਣਾ, ਤੂੰ ਬੜਾ ਧਰਮੀ ਹੈ।
ਨਮੋ ਰੋਗ ਹਰਤਾ, ਨਮੋ ਰਾਗ ਰੂਪੇ, ਨਮੋ ਸਾਹ ਸਾਹੰ, ਨਮੋ ਭੂ ਭੂਪੇ।
ਨਮੋ ਰੋਗ ਹਰਤਾ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰਿਆਂ ਰੋਗਾਂ ਨੂੰ ਖਤਮ ਕਰਨ ਵਾਲਾ, ਨਾਸ਼ ਕਰਨ ਵਾਲਾ ਹੈ। ਨਮੋ ਰਾਗ ਰੂਪੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਆਨੰਦ ਸਰੂਪ ਹੈ। ਨਮੋ ਸਾਹੰ ਸਾਹ ਨਮੋ ਭੂ ਭੂਪੈ, ਨਮੋ ਸਾਹ ਸਾਹੰ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹਾਂ। ਨਮੋ ਭੂ ਭੂਪੈ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰਿਆਂ ਰਾਜਿਆਂ ਦਾ ਰਾਜਾ ਹੈ।
ਨਮੋ ਦਾਨ ਦਾਨੇ, ਨਮੋ ਮਾਨ ਮਾਨੇ, ਨਮੋ ਰੋਗ ਰੋਗੇ ਸਮਸਤੰ ਸਨਾਨੇ।
ਨਮੋ ਦਾਨ ਦਾਨੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਮਹਾਦਾਨੀ ਹੈ, ਸਾਰਿਆਂ ਨੂੰ ਦਾਨ ਦੇਣ ਵਾਲਾ ਹੈ। ਨਮੋ ਮਾਨ ਮਾਨੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤਿੰਨਾਂ ਲੋਕਾਂ ਵਿੱਚ ਤੇਰਾ ਮਾਣ ਕਰਦੇ ਆ। ਨਮੋ ਰੋਗ ਰੋਗੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ, ਰੋਗਾਂ ਨੂੰ ਖਤਮ ਕਰਨ ਵਾਲਾ ਹੈ। ਨਮਸਤੰ ਸਨਾਨੇ, ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰਿਆਂ ਨੂੰ ਪਵਿੱਤਰ ਹੈ।
ਨਮੋ ਮੰਤਰ ਮੰਤਰੰ, ਨਮੋ ਯੰਤਰ ਯੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤਤ ਤੰਤਰੰ।
ਨਮੋ ਮੰਤਰ ਮੰਤਰੰ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਮੰਤਰਾਂ ਦਾ ਮੰਤਰ ਆ। ਮੰਤਰ ਆਪਾਂ ਕਿਹਨੂੰ ਕਹਿੰਦੇ ਆ? ਜਦ ਆਪਾਂ ਮੂਲ ਮੰਤਰ ਪੜ੍ਹਦੇ ਆ, ਉਹਨੂੰ ਮੰਤਰ ਕਹਿੰਦੇ ਆ। ਇੱਕ ਮੰਤਰ ਜਿਸ ਤਰ੍ਹਾਂ ਪਿਛਲੇ ਜ਼ਮਾਨਿਆਂ ਦੇ ਵਿੱਚ ਕਿਸੇ ਨੂੰ ਬੁਖਾਰ ਚੜ੍ਹ ਜਾਂਦਾ ਸੀ, ਕਿਸੇ ਦੀ ਦਾੜ੍ਹ ਪੀੜ ਹੁੰਦੀ, ਉਹ ਮੰਤਰ ਦੇ ਨਾਲ ਦੂਰ ਕੀਤੀ ਜਾਂਦੀ ਸੀ, ਉਹਨੂੰ ਮੰਤਰ ਕਹਿੰਦੇ ਆ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਮੰਤਰਾਂ ਦਾ ਮੰਤਰ ਆ। ਨਮੋ ਜੰਤਰ ਜੰਤਰ। ਜੰਤਰ ਦਾ ਮਤਲਬ ਜਿਸ ਤਰ੍ਹਾਂ ਆਪਾਂ ਜੰਤਰ ਕਿਸੇ ਨੂੰ ਲਿਖ ਕੇ ਜਿਹੜਾ ਵਾ, ਉਹਨੂੰ ਕਾਗਜ਼ ਤੇ ਲਿਖ ਲੈਣਾ, ਕੋਈ ਅੱਖਰ ਲਿਖ ਦਿੰਦੇ ਆ ਤੇ ਉਹਨੂੰ ਬਣਾ ਕੇ ਜਾਂ ਗਲੇ ਵਿੱਚ ਪਾ ਲੈਣਾ ਜਾਂ ਡੋਲੇ ਤੇ ਬੰਨ੍ਹ ਲੈਣਾ, ਹੋਰ ਕਿਤੇ ਬੰਨ੍ਹ ਲੈਂਦੇ ਆ। ਤੇ ਕਹੇ ਅਕਾਲ ਪੁਰਖ ਤੂੰ ਜੰਤਰਾਂ ਦਾ ਜੰਤਰ ਆ। ਨਮੋ ਈਸ਼ਟ ਈਸ਼ਟ। ਜਿੱਦਾਂ ਆਪਾਂ ਸ਼ਿਵ ਜੀ ਨੂੰ ਈਸ਼ਟ ਮੰਨਦੇ ਆ, ਕੋਈ ਕਹਿੰਦੇ ਆ ਵੀ ਤੂੰ ਈਸ਼ਟਾਂ ਦਾ, ਤੂੰ ਇਹਨੂੰ ਬਣਾਉਣ ਵਾਲਾ ਵਾ, ਤੂੰ ਗੁਰੂ ਨੂੰ ਬਣਾਉਣ ਵਾਲਾ, ਤੂੰ ਈਸ਼ਟਾਂ ਦਾ ਈਸ਼ਟ ਆ, ਤੈਨੂੰ ਨਮਸਕਾਰ। ਨਮੋ ਤੰਤਰ ਤੰਤਰ। ਤੰਤਰ ਜਿਹੜਾ ਮਤਲਬ ਆ, ਜੇ ਆਪਾਂ ਕਿਸੇ ਨੂੰ ਵਸ ਕਰ ਲੈਣਾ, ਜੇ ਜਗ੍ਹਾ ਕਹਿੰਦੇ ਮੰਤਰ ਜੰਤਰ ਤੰਤਰ ਕਿਹਾ, ਤੰਤਰ ਕਿਹਾ, ਤੰਤਰ ਵਸ ਕਰ ਲੈਣਾ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਕਿ ਤੂੰ ਸਾਰੇ ਸੰਸਾਰ ਨੂੰ ਆਪਣੇ ਵਸ ਵਿੱਚ ਕੀਤਾ ਹੋਇਆ ਹੈ।
ਸਦਾ ਸਚਿਦਾਨੰਦ ਸਰਬੰ ਪਰਨਾਸੀ, ਅਨੂਪੇ ਅਰੂਪੇ ਸਮਸਤ ਨਿਵਾਸੀ।
ਸਦਾ ਸੱਚ ਦਾ ਆਨੰਦ ਸਰਬ ਨਿਵਾਸੀ। ਹੇ ਅਕਾਲ ਪੁਰਖ ਸੱਚ ਦਾ ਆਨੰਦ ਸਰੂਪ, ਸੱਚ ਦਾ ਆਨੰਦ ਸਰੂਪ ਸਦਾ ਠਹਿਰਨ ਵਾਲਾ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ ਤੂੰ ਸਦਾ ਆਨੰਦ ਸਰੂਪ ਹੈ, ਸਰਬੰ ਨਿਵਾਸੀ ਪਰਮਾਸੀ। ਇਹਦਾ ਮਤਲਬ ਹੈ ਕਿ ਤੂੰ ਸਦਾ ਸਾਰਿਆਂ ਨੂੰ ਨਾਸ ਕਰਨ ਵਾਲਾ ਹੈ। ਅਨੂਪੇ ਅਰੂਪੇ, ਅਨੂਪੇ ਤੂੰ ਉਪਮਾ ਤੋਂ ਰਹਿਤ ਹੈ, ਰੂਪੇ ਤੇਰਾ ਕੋਈ ਸਰੂਪ ਨਹੀਂ ਹੈਗਾ, ਸੰਤ ਨਿਵਾਸੀ ਸਾਰਿਆਂ ਦੇ ਵਿੱਚ ਨਿਵਾਸ ਕਰਨ ਵਾਲਾ।
ਸਦਾ ਸਿੱਧ ਦਾ ਬੁੱਧ ਦਾ ਬਿਰਦ ਕਰਤਾ, ਅਦੋ ਉਰਦ ਅਰਧੰ ਅੰਗ ਉਂਗ ਹਰਤਾ।
ਸਦਾ ਸਿੱਧ ਦਾ ਬੁੱਧ ਦਾ ਬਿਰਦ ਕਰਤਾ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਾਰਿਆਂ ਨੂੰ ਬੁੱਧੀ ਦੇਣ ਵਾਲਾ ਵਾ, ਸਾਰੇ ਸੋਝੀ ਦੇਣ ਵਾਲਾ, ਸਾਰਿਆਂ ਦਾ ਕਰਤਾ ਹੈ। ਅਧੋ, ਅਧੋ ਦਾ ਮਤਲਬ ਹੈ ਪਤਾਲ ਲੋਕ। ਉਰਧ, ਉਰਧ ਦਾ ਮਤਲਬ ਹੈ ਜੋ ਆਕਾਸ਼ ਲੋਕ। ਅਰਧੰ ਜੋ ਆਪਾਂ ਮਾਤ ਲੋਕ। ਤਿੰਨਾਂ ਲੋਕਾਂ ਦੇ ਵਿੱਚ ਹੇ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਅਗੰ ਉਗ ਹਰਤਾ, ਸਾਰਿਆਂ ਨੂੰ ਮਾਰਨ ਵਾਲਾ, ਸਾਰਿਆਂ ਨੂੰ ਜੀਵਨ ਦੇਣ ਵਾਲਾ ਹੈ।
ਪਰੰ ਪਰਮ ਪਰਮੇਸ਼ਰੰ ਪਰਸੋ ਪਾਲੰ, ਸਦਾ ਸਰਬਦਾ ਸਿੱਧ ਦਾਤਾ ਦਿਆਲੰ।
ਪਰਮ ਪਰਮ ਪਰਮੇਸ਼ਰੰ ਪੁਰੋਸ ਪਾਲੰ, ਹੇ ਪ੍ਰਭੂ ਪ੍ਰਮਾਤਮਾ, ਹੇ ਪਰਮੇਸ਼ਰ ਸਭ ਤੋਂ ਵੱਡਾ ਵਾ, ਉਹ ਸਾਰਿਆਂ ਦੀ ਪਾਲਣ ਕਰਨ ਵਾਲਾ ਵਾ, ਉਹ ਸਦਾ ਠਹਿਰਨ ਵਾਲਾ ਹੈ। ਉਹ ਸਿੱਧ ਦਾਤਾ ਦਿਆਲੰ, ਉਹ ਸਾਰਿਆਂ ਦੇ ਦਿਆਲੂ, ਦਇਆ ਕਰਨ ਵਾਲਾ ਹੈ।
ਅਛੇਦੀ ਅਭੇਦੀ ਅਨਾਮੰ ਅਕਾਮੰ ਸਮਸਤੋ ਪਰਾਜੀ ਸਮਸਤੰ ਧਾਮੰ।
ਅਛੇਦੀ ਦਾ ਮਤਲਬ ਹੁੰਦਾ ਜੋ ਕੱਟਿਆ ਨਾ ਜਾ ਸਕੇ, ਜਿਹਨੂੰ ਕੋਈ ਕੱਟ ਨਾ ਸਕੇ। ਹੇ ਪ੍ਰਭੂ ਪਰਮਾਤਮਾ, ਹੇ ਅਕਾਲ ਪੁਰਖ, ਤੂੰ ਕੱਟਿਆ ਨਹੀਂ ਜਾ ਸਕਦਾ, ਤੈਨੂੰ ਕੱਟ ਵੀ ਨਹੀਂ ਕੋਈ ਸਕਦਾ। ਅਭੇਦੀ, ਤੂੰ ਭੇਦ ਤੋਂ ਰਹਿਤ ਹੈ, ਤੇਰਾ ਕੋਈ ਭੇਦ ਜਿਹੜਾ ਵਾ ਨਹੀਂ ਕੋਈ ਪਾ ਸਕਦਾ। ਅਨਾਮ, ਅਨਾਮ ਦਾ ਮਤਲਬ ਤੂੰ ਨਾਮ ਤੋਂ ਰਹਿਤ, ਤੈਨੂੰ ਕੋਈ ਅਸਲੀ ਨਾਮ ਨਹੀਂ ਹੈਗਾ। ਅਕਾਮ, ਤੂੰ ਕਾਮ ਵਾਸਨਾ ਤੋਂ ਉੱਪਰ ਆ, ਸਾਰੀਆਂ ਆਸਾਵਾਂ ਪੂਰੀਆਂ ਕਰਨ ਵਾਲਾ ਵਾ, ਪਰ ਤੂੰ ਇੱਛਾ ਤੋਂ ਰਹਿਤ ਹੈ। ਸਭ ਤੋਂ ਪਰਾਜੀ, ਤੂੰ ਸਭ ਤੋਂ ਵੱਡਾ ਪ੍ਰਭੂ ਪਰਮਾਤਮਾ ਵਾ, ਤੈਨੂੰ ਨਮਸਕਾਰ। ਸਮ ਸਮ ਧਾਮੰ, ਹੇ ਅਕਾਲ ਪੁਰਖ ਵਾਹਿਗੁਰੂ ਤੈਨੂੰ ਨਮਸਕਾਰ ਹੈ ਕਿ ਤੇਰਾ ਕੋਈ ਧਾਮ, ਤੇਰਾ ਕੋਈ ਘਰ, ਤੇਰਾ ਕੋਈ ਟਿਕਾਣਾ ਨਹੀਂ ਹੈਗਾ।
ਤੇਰਾ ਜੋਰ ਚਾਚਰੀ ਛੰਦ।
ਇਹ ਸੰਦ ਜਿਹੜਾ ਵਾ ਚਾਚਰੀ ਸੰਦ ਆ, ਜੋਰ ਦੇ ਨਾਲ, ਇਹ ਜੋਰ ਦੇ ਨਾਲ ਸੰਦ ਹੈ।
ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ।
ਜਲੇ ਹੈ, ਹੇ ਅਕਾਲ ਪੁਰਖ ਤੂੰ ਜਲ ਦੇ ਵਿੱਚ ਵੀ ਹੈਗਾ, ਥਲੇ ਹੈ ਤੂੰ ਥਲ ਦੇ ਵਿੱਚ ਵੀ ਹੈਗਾ, ਅਭੀਤ ਹੈ ਕਿ ਤੂੰ ਡਰ ਤੋਂ ਰਹਿਤ ਹੈ, ਅਭੈ ਤੂੰ ਜਨਮ ਤੋਂ ਰਹਿਤ ਹੈ, ਪ੍ਰਭੂ ਹੈ, ਅਜੂ ਹੈ, ਤੂੰ ਜਿੱਤਿਆ ਨਹੀਂ ਜਾ ਸਕਦਾ, ਪ੍ਰਭੂ ਹੈ, ਆਦੇਸ਼ ਹੈ। ਹੇ ਅਕਾਲ ਪੁਰਖ ਤੈਨੂੰ ਨਮਸਕਾਰ ਹੈ, ਤੇਰਾ ਕੋਈ ਭੇਸ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।